ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਇੱਥੇ ਇਹ ਵੀਰ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਤੁਹਾਨੂੰ ਦਿਖਾਉਣੇ ਆ, ਚਾਰਾਂ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚਦਾ, ਹਰੇਕ ਪੱਖ ਤੋਂ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਆ ਕੇ ਕਰਿਓ। ਜਿਹੜੇ ਵੀਰ ਘਰੇ ਬੈਠੇ ਆਨਲਾਈਨ ਕਈ ਵਾਰ ਪਸ਼ੂ ਮੰਗਾਉਣਾ ਚਾਹੁੰਦੇ, ਉਹਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਰੀਦੀ ਆ ਵੀ ਮੇਰੀ ਵੀਡੀਓ ਤੋਂ ਭਾਵੇਂ ਪਸ਼ੂ ਨਾ ਮੰਗਾਇਆ ਕਰੋ, ਕਿਉਂਕਿ ਪਸ਼ੂ ਜਿੰਨਾ ਚਿਰ ਸਾਹਮਣੇ ਆ ਕੇ ਤੁਸੀਂ ਦੇਖਦੇ ਨਹੀਂ, ਤਸੱਲੀ ਨਹੀਂ ਕਰਦੇ, ਉਨਾ ਚਿਰ ਤੁਹਾਨੂੰ ਇਹ ਨਹੀਂ ਹੈ ਵੀ ਤੁਹਾਡੀ ਪਸੰਦ ਦਾ ਪਸ਼ੂ ਮਿਲ ਜੂਗਾ, ਕਿਉਂਕਿ ਪਸ਼ੂ ਸਾਹਮਣੋਂ ਦੇਖਣਾ ਬਹੁਤ ਜ਼ਰੂਰੀ ਹੁੰਦਾ ਹੈ। ਸ਼ੁਰੂਆਤ ਕਰਾਂਗੇ ਇੱਕ ਬਹੁਤ ਸੋਹਣੀ ਝੋਟੀ ਤੋਂ, ਉਸ ਤੋਂ ਬਾਅਦ ਚ ਇੱਕ ਇੱਕ ਕਰਕੇ ਤੁਹਾਨੂੰ ਚਾਰ ਨਗ ਟੋਟਲ ਮੈਂ ਇਸ ਵੀਡੀਓ 'ਚ ਦਿਖਾਊਂਗਾ। ਪ੍ਰਕਾਸ਼ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਕਾਸ਼, ਚਾਰ ਝੋਟੀਆਂ ਅੱਜ ਆਪਣੇ ਕੋਲ।
ਹਾਂਜੀ ਹਾਂਜੀ, ਚਾਰ ਝੋਟੀ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਬਾਈ?
ਖੀਰੀ ਹੈ ਜੀ ਝੋਟੀ।
ਕੀ ਰੇਟ ਰਹੂਗਾ ਇਹਦਾ?
ਰੇਟ ਬਵੰਜਾ ਹਜ਼ਾਰ ਹੈ ਜੀ ਇਹਦਾ।
ਖੁੱਲ ਗਏ ਇਹਨੂੰ ਤੋਰ ਕੇ ਬਈ। ਦੋਸਤੋ, ਰੇਟ ਬਵੰਜਾ ਹਜ਼ਾਰ ਹੈ, ਦੰਦੋਂ ਖੀਰੀ ਹੈ। ਦੰਦ ਝੋਟੀਆਂ ਦੇ ਥੋੜਾ ਦੇਖਣੇ ਔਖੇ ਹੋ ਜਾਂਦੇ ਤੇ ਵੈਸੇ ਇਹਨਾਂ ਦੇ ਦੇਖੇ ਵੇ ਹੁੰਦੇ ਆ, ਫਿਰ ਵੀ ਤੁਸੀਂ ਤੁਹਾਡਾ ਹੱਕ ਆ ਤਸੱਲੀ ਕਰਨ ਦਾ, ਤਾਂ ਜ਼ਰੂਰ ਦੇਖ ਕੇ ਤੁਸੀਂ ਲਿਜਾ ਸਕਦੇ ਹੋ। ਬਹੁਤ ਸੋਹਣਾ ਗੋਲ ਕੁੰਡਾ ਸਿੰਗ ਹੈ ਇਹਦਾ। ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾਉਣੇ ਆ। ਸੋ ਦੋਸਤੋ, ਢਾਂਚਾ ਤੁਸੀਂ ਇਹਦਾ ਦੇਖ ਲਓ। ਤੋਰ ਦੇ ਬਾਈ, ਸਿੱਧੀ ਸਿੱਧੀ ਲਈ ਚੱਲੀ ਅੱਗੇ ਨੂੰ। ਸੋ ਇਹ ਝੋਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਇਹਦਾ ਸਟਰਕਚਰ ਹੈ, ਕਲੀਅਰ ਤੁਸੀਂ ਕੈਮਰੇ 'ਚ ਇਹਨੂੰ ਦੇਖ ਸਕਦੇ ਹੋ। ਹੋਰ ਜਾਣ ਦੇ ਅੱਗੇ ਨੂੰ ਬਈ।
ਆਜਾ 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 ਆਜਾ।
ਸੋ ਫੇਰ ਇਹਦਾ ਦੱਸੋ ਢਾਂਚਾ, ਇਹਦੀ ਤੋਰ, ਹਰੇਕ ਪੱਖ ਤੋਂ ਤੁਸੀਂ ਇਹਨੂੰ ਦੇਖ ਲਿਓ। ਰੇਟ ਇਹਦਾ ਬਵੰਜਾ ਹਜ਼ਾਰ ਰੁਪਏ ਬਾਈ ਨੇ ਰੱਖਿਆ। ਪਸੰਦ ਤੁਸੀਂ ਕਰਨੀ ਹੈ, ਬਾਕੀ ਤਸੱਲੀ ਵੀ ਤੁਸੀਂ ਕਰਕੇ ਲੈ ਜਾਣੀ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ। ਪ੍ਰਕਾਸ਼, ਜਿਹੜੀ ਦੋ ਨੰਬਰ ਤੇ ਝੋਟੀ ਬਾਈ,
ਇਹ ਵੀ ਖੀਰੀ ਹੈ ਦੰਦੋਂ।
ਇਹਦਾ ਰੇਟ?
ਇਹਦਾ ਰੇਟ ਸੈਂਤੀ ਹਜ਼ਾਰ ਹੈ ਜੀ।
ਖੋਲੀ ਇਹਨੂੰ। ਦੋਸਤੋ, ਰੇਟ ਸੈਂਤੀ ਹਜ਼ਾਰ ਹੈ, ਦੰਦੋਂ ਬਾਈ ਜੀ ਹੋਰੀ ਕਹਿੰਦੇ ਵੀ ਖੀਰੀ ਹੈ। ਜਾਣ ਦੇ ਉਧਰ ਨੂੰ, ਇਹ ਤੋਂ ਚੱਲ। ਸੋ ਤੁਸੀਂ ਇਹਦਾ ਸਿੰਗ ਦੇਖ ਲਓ ਦੋਸਤੋ, ਇਹ ਪਤਲੀ ਬਿਲਕੁਲ ਪੂਛ ਆ, ਬਾਕੀ ਜੋ ਢਾਂਚਾ ਉਹ ਤੁਹਾਡੇ ਸਾਹਮਣੇ ਹੈ। ਲਿਆ ਬਾਈ, ਮੋੜ ਲਿਆ। ਇਹ ਦੋ ਨੰਬਰ ਉੱਤੇ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਤਿੰਨ ਨੰਬਰ ਤੇ ਇੱਕ ਹੋਰ ਝੋਟੀ ਜਿਹੜੀ ਵਿਕਰੀ ਵਾਲੀ ਹੈ। ਪ੍ਰਕਾਸ਼, ਤਿੰਨ ਨੰਬਰ ਵਾਲੀ ਝੋਟੀ ਬਾਈ, ਇਹਦਾ ਰੇਟ?
ਇਹ ਵੀ ਖੀਰੀ ਹੈ ਦੰਦੋਂ। ਇਹਦਾ ਰੇਟ ਪੈਂਤੀ ਹਜ਼ਾਰ ਹੈ ਜੀ।
ਤੋਰ ਦੇ ਨੂੰ। ਰੇਟ ਪੈਂਤੀ ਹਜ਼ਾਰ ਹੈ, ਦੰਦੋਂ ਇਹ ਵੀ ਬਾਈ ਜੀ ਦੇ ਦੱਸਣ ਮੁਤਾਬਕ ਖੀਰੀ ਹੈ, ਸਿੰਗ ਇਹਦੇ ਵੀ ਕੁੰਡੇ ਆ। ਇਹਦਾ ਰੇਟ ਪੈਂਤੀ ਹਜ਼ਾਰ ਰੁਪਏ ਆ।
ਲਿਆ ਬਾਈ। ਸੋ ਇਹ ਤਿੰਨ ਨੰਬਰ ਤੇ ਸੀ। ਚਾਰ ਨੰਬਰ ਦੇ ਉੱਤੇ ਇੱਕ ਹੋਰ ਕੱਟੀ ਵਿਕਰੀ ਵਾਲੀ ਹੈ। ਜਿਹੜੀ ਚਾਰ ਨੰਬਰ ਤੇ ਕੱਟੀ ਬਾਈ,
ਇਹ ਵੀ ਖੀਰੀ ਹੈ ਦੰਦੋ।
ਇਹਦਾ ਰੇਟ?
ਇਹਦਾ ਰੇਟ ਤੀਹ ਹਜ਼ਾਰ ਹੈ ਜੀ।
ਦੋਸਤੋ, ਇਹ ਜੈਡ ਬਲੈਕ ਹੀ ਹੈ, ਇਹਦੀ ਪੂਛ 'ਚ ਕੋਈ ਵਾਲ ਨਹੀਂ ਵਾਈਟ, ਮੱਥਾ ਵੀ ਸਾਰਾ ਕਾਲਾ।
ਹਾਂਜੀ, ਜੈਡ ਬਲੈਕ ਹੈ ਜੀ।
ਲਿਆ ਬਾਈ। ਸੋ ਇਹ ਤੀਹ ਹਜ਼ਾਰ ਇਹਦਾ ਰੇਟ ਹੈ। ਸਿੰਗ ਇਹਦੇ ਹਜੇ ਛੋਟੇ ਹੀ ਹੈ ਕਿਉਂਕਿ ਇਹਦੀ ਉਮਰ ਵੀ ਛੋਟੀ ਲੱਗਦੀ ਹੈ। ਸੋ ਬਾਡੀ weight ਇਹਦਾ ਵਜਨ ਚੰਗਾ ਹੈ, ਉਮਰ ਇਹਦੀ ਛੋਟੀ ਹੈ, ਬਾਕੀ ਤੁਸੀਂ ਕੋਲ ਆ ਕੇ ਦੇਖਿਓ ਜੇ। ਇਹਦਾ ਰੇਟ ਤੀਹ ਹਜ਼ਾਰ ਰੁਪਏ ਬਾਈ ਨੇ ਰੱਖਿਆ। ਇਦਾਂ ਦੇ ਇਹਦੇ ਸਿੰਗ ਹੈ, ਉਹ ਤੁਸੀਂ ਦੇਖ ਲਓ। ਠੀਕ ਹੈ ਬਾਈ, ਮੋੜ ਲਾ। ਸੋ ਇਹ ਦੋਸਤੋ ਚਾਰ ਝੋਟੀਆਂ, ਚਾਰ ਕੱਟੀਆਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਸੀ, ਤੁਸੀਂ ਆ ਕੇ ਦੇਖ ਕੇ ਖਰੀਦ ਲਓ। ਲਾਸਟ ਤੇ ਫੇਰ ਬੇਨਤੀ ਹੈ ਵੀ ਜਿਹੜਾ ਵੀ ਨਗ ਖਰੀਦਣਾ ਚਾਹੁੰਦੇ ਹੋ, ਪਹਿਲਾਂ ਕੋਲ ਆਓ, ਸਾਹਮਣੇ ਦੇਖੋ ਇਹਨਾਂ ਨੂੰ, ਪਰਖੋ, ਤਸੱਲੀ ਕਰੋ ਤੇ ਫੇਰ ਬੇਸ਼ੱਕ ਸੌਦੇ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਚਾਰ ਝੋਟੀਆਂ ਹੀ ਜਿਹੜੀਆਂ ਉਹ ਵਿਕਾਊ ਬਾਈ ਨੇ ਕੀਤੀਆਂ। ਧੰਨਵਾਦ।